ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਆ ਪਿੰਡ ਮਹਿਰਾਜ ਕੋਠੇ ਮਹਿਲਾਂ ਦੇ ਪੈਟਰੋਲ ਪੰਪ ਤੋਂ ਮਿੱਤਰੋ ਕੱਚਾ ਰਾਹ ਜਾਂਦਾ, ਉਸ ਰਾਹ ਤੇ ਇਹ ਕੋਠੇ ਆਉਂਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਦਿਖਾਵਾਂਗੇ, ਚਾਰਾਂ ਦੀ ਜਿਹੜੀ ਵੱਖਰੋ ਵੱਖਰੀ ਡਿਟੇਲ ਹੈ। ਤੇ ਕਰਮਜੀਤ ਕੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ। ਸਭ ਤੋਂ ਪਹਿਲਾਂ ਦਿਖਾ ਰਹੇ ਜੀ ਪੰਜਾਬ ਵਾਲੀ ਜਰਸੀ, ਤੇ ਸਿਹਤ ਪੱਖੋਂ ਮਿੱਤਰੋ ਸੋਹਣੀ ਹੈ, ਫੇਸ ਕੁਆਲਿਟੀ ਵੀ ਚੰਗੀ ਹੈ, ਤੇ 20 ਕੁ ਦਿਨਾਂ ਦੀ ਬਾਈ ਮਿੱਤਰੋ ਇਹ ਕੱਚੀ ਹੈ। ਕਰਦੇ ਆ ਬਾਈ ਦੇ ਨਾਲ ਗੱਲਬਾਤ, ਫਿਰ ਆਪਾਂ ਨਾਲ ਦੀ ਨਾਲ ਤੋਰ ਕੇ ਨਗ ਦਿਖਾਉਂਦੇ ਜਾਵਾਂਗੇ, ਕਿਉਂਕਿ ਅੰਦਰ ਥੋੜ੍ਹਾ ਜਿਹਾ ਹਨੇਰਾ ਪੈਂਦਾ, ਆਪਾਂ ਬਾਹਰ ਕੱਢ ਕੇ ਸਾਰੇ ਪਸ਼ੂ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਇਹਦਾ ਜੇ ਸੂਏ ਦੀ ਗੱਲ ਕਰੀਏ ਆਪਾਂ ਹਨਾ, ਇਹ ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਰਹਿੰਦੇ ਆ?
ਦਿਨ ਇਹ 'ਚ 20 ਤੋਂ 22 ਦਿਨ ਰਹਿੰਦੇ ਜੀ।
ਠੀਕ ਆ। ਰੇਟ ਕੀ ਕਰਤਾ ਜੀ?
ਰੇਟ 55,000 ਕਰੇ।
55।
ਹਾਂਜੀ।
ਤੋਰੋ ਜੀ ਮਾੜਾ, ਇੱਕ ਵਾਰੀ ਤੋਰ ਕੇ ਦਿਖਾ ਦਿਓ ਥੋੜ੍ਹਾ ਜਿਹਾ, ਫਿਰ ਆਪਾਂ ਕਹਿਣਾ ਵੀ ਪਸ਼ੂਆਂ ਤੋਂ ਪਾਸੇ ਬੰਨੀ ਵੀ ਹੈ। ਬਸ ਇੱਧਰ ਨੂੰ ਤੋਰ ਕੇ ਦਿਖਾ ਦਿਓ ਤੇ ਇਹਨੂੰ ਅੰਦਰ ਬੰਨਿਆ ਉਦੋਂ ਬਾਅਦ ਆਪਾਂ ਦੀ ਕੋਈ ਨਹੀਂ, ਕੋਈ ਨਹੀਂ, ਚਲੋ। ਸੋ ਖੇਤਾਂ 'ਚ ਨਰਾਲਾ ਬਾਈ ਦਾ ਘਰ ਹੈ। ਬਸ ਲੈ ਜਾਓ ਅੰਦਰ, ਅੰਦਰ ਹੀ ਲੈ ਜਾਓ ਇਹਨੂੰ, ਇੱਧਰ ਹੀ ਬੰਦ। ਸੋ ਤਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਸ਼ੂਆਂ ਨੂੰ ਤੋਰ ਕੇ ਦਿਖਾਵਾਂਗੇ, ਕਿਉਂਕਿ ਸਾਈਡਾਂ 'ਤੇ ਮਿੱਤਰੋ ਨੀਵਾਂ ਥਾਂ। ਤੇ ਦੂਜੇ ਨੰਬਰ 'ਤੇ ਜੀ ਕੋਕਾ ਕੋਲਾ HF ਆਪਾਂ ਗਾਂ ਦਿਖਾ ਰਹੇ ਹਾਂ। ਇਹ ਵੀ ਕੁਝ ਦਿਨ ਸੂਣ ਦੇ ਵਿੱਚ ਰਹਿੰਦੇ ਨੇ। ਇਹਦੀ ਵੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਹਾਂ। ਕੱਦ ਕਾਠ ਸੋਹਣਾ, ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਹਵਾਨਾ ਬਣਾਉਂਦੀ ਆ ਰਹੀ ਹੈ। ਇਹਦਾ ਸੂਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ ਸੂੰਦੀ ਹੈ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ?
ਇਹਦੇ ਹਫ਼ਤੇ ਤੋਂ 10 ਦਿਨ ਦੇ ਵਿੱਚ ਹੈ ਜੀ।
7-8 ਦਿਨ ਲੈਂਦੀ ਹੈ।
ਹਾਂਜੀ ਹਾਂਜੀ।
ਦੁੱਧ ਕਿੰਨਾ ਕੱਢਿਆ ਵਾ ਕੁਛ ਪਤਾ?
ਦੁੱਧ 15-16 ਕਿਲੋ ਦੱਸਿਆ ਜੀ ਪਹਿਲੇ ਸੂਏ।
ਓਕੇ। ਤੇ ਮੁੱਲ ਕੀ ਕਰਤਾ ਜੀ?
ਮੁੱਲ ਇਹਦਾ 75,000।
ਇਹਦਾ 75।
ਹਾਂਜੀ।
ਓਕੇ, ਮੁੱਲ 75,000 ਹੈ ਜੀ। ਦੂਜੇ ਸੂਏ ਸੂਣਾ, 5-7 ਦਿਨ ਸੂਣ ਦੇ ਵਿੱਚ ਬਾਕੀ ਆ। ਇਹਨੂੰ ਵੀ ਖੋਲ ਦਿਓ ਜੀ, ਉਧਰ ਹੀ ਬੰਦੇ ਬੰਦੀ। ਤੇ ਕਿਉਂਕਿ ਫਿਰ ਆਪਾਂ ਕਹਿੰਦੇ ਵੀ ਅੰਦਰ ਹਨੇਰਾ ਪੈਂਦਾ ਸੀ, ਤਾਂ ਕਰਕੇ ਆਪਾਂ ਵੀਡੀਓ ਬਾਹਰ ਹੀ ਬਣਾ ਰਹੇ ਹਾਂ, ਕੱਲਾ ਕੱਲਾ ਪਸ਼ੂ ਕੱਢ ਕੇ। ਤੇ ਤੋਰ ਦੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਉਂਦੀ ਆ ਰਹੀ ਹੈ। 5-7 ਦਿਨ ਸੂਣ ਦੇ ਵਿੱਚ ਮਿੱਤਰੋ ਬਾਕੀ ਨੇ। ਤੇ ਕੱਲੇ ਕੱਲੇ ਪਸ਼ੂ ਦੀ ਆਪਾਂ ਮਿੱਤਰੋ ਡਿਟੇਲ ਦਿੰਦੇ ਜਾਵਾਂਗੇ। ਜਿਹੜੇ ਵੀ ਭਰਾ ਨੂੰ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਤੀਜੇ ਨੰਬਰ ਤੇ ਫਿਰ ਆਪਾਂ ਤੁਹਾਨੂੰ ਦਿਖਾ ਰਹੇ ਜੀ, ਥੋੜ੍ਹਾ ਜਰਸੀ ਦਾ ਕ੍ਰੋਸ ਹੈ। ਕੱਦ ਮਿੱਤਰੋ ਛੋਟੇ ਦੀ ਹੈ, ਕੋਈ ਬਾਹਲਾ ਵੱਡਾ ਕੱਦ ਨਹੀਂ। ਤੋਰ ਦਿਓ ਮਾੜਾ ਲੰਮਾ ਤੋਰ ਦਿਓ। ਥਣ ਲੇਵੇ ਦੀ ਸਾਫ਼ ਹੈ। ਕਦੋਂ ਕੁ ਸੂਈ ਹੈ ਇਹਦੀ ਆਪਾਂ ਡਿਟੇਲ ਲੈਣੇ। ਮੋੜ ਲਿਓ ਜੀ। ਕਦੋਂ ਕਦੀ ਸੂਈ ਹੈ ਜੀ?
ਹਫ਼ਤੇ ਤੋਂ 10 ਦਿਨਾਂ ਦੀ ਜੀ।
ਠੀਕ ਹੈ। ਕਿੰਨਾ ਕੁ ਦੁੱਧ ਹੈ?
ਦੁੱਧ ਹੋਊਗਾ ਜੀ 13 ਤੋਂ 14 ਕਿਲੋ ਜੀ।
13 ਤੋਂ 14 ਕਿਲੋ।
ਹਾਂਜੀ।
ਮਗਰ ਬੱਚਾ?
ਬੱਚਾ ਜੀ।
ਮਗਰ ਬੱਚਾ। ਤੇ ਕੀ ਰੇਟ ਕਰਤਾ ਜੀ ਇਹਦਾ?
ਰੇਟ ਇਹਦਾ ਵੀ 75,000 ਜੀ।
ਥੋੜ੍ਹਾ ਜ਼ਿਆਦਾ ਹੈ ਜੀ ਇਹਦਾ।
ਰੇਟ ਬਾਈ ਕਹਿੰਦਾ 75,000 ਆ। ਕੱਦ ਮਿੱਤਰੋ ਛੋਟੇ ਦੀ ਆ।
ਚਲੋ ਕੋਈ ਨਹੀਂ, ਮੌਕੇ ਤੇ ਕਰ ਲਾਂਗੇ ਜੀ, ਮੌਕੇ ਤੇ ਕਰ ਲਾਂਗੇ।
ਹਾਂਜੀ, ਓਕੇ। ਜਰਸੀ ਤੇ ਸਾਹੀਵਾਲ ਦਾ ਮਿੱਤਰੋ ਕ੍ਰਾਸ ਹੈ। ਥਣ ਲੇਵੇ ਦੀ ਪੂਰੀ ਸਾਫ਼ ਹੈ। 13-14 ਕਿਲੋ ਦੁੱਧ ਤਿਆਰ ਆ, ਹਨਾ?
ਹਾਂਜੀ ਹਾਂਜੀ ਹਾਂਜੀ, ਨੰਬਰ ਜੀ।
ਓਕੇ, ਮਗਰ ਬੱਸਾ। ਠੀਕ ਹੈ। ਇੱਕ ਤੁਹਾਨੂੰ ਦਿਖਾ ਰਹੇ ਜੀ HF ਬੈੜ ਕਹਿ ਸਕਦੇ ਆ, ਕਿਉਂਕਿ ਮੂੰਹੋਂ ਦੋ ਦੰਦ ਹੈ। ਕੱਦ ਕਾਠ ਠੀਕ ਹੈ। 3-4 ਮਹੀਨੇ ਮਿੱਤਰੋ ਸਾਂਭ ਕੇ ਟੀਕਾ ਲੈਣ ਵਾਲੀ ਹੈ। ਰੰਗ ਬਹੁਤ ਸੋਹਣਾ, ਫੇਸ ਕੁਆਲਿਟੀ ਵੀ ਚੰਗੀ ਹੈ ਤੇ ਕੋਈ ਫੋਟ ਨਹੀਂ, ਕੋਈ ਸਾਖ ਨਹੀਂ। ਇਹਦਾ ਰੇਟ ਕੀ ਕਰਤਾ ਜੀ?
ਇਹਦਾ 26,000 ਜੀ।
26,000।
ਹਾਂਜੀ।
ਠੀਕ ਹੈ। 2-3 ਮਹੀਨੇ ਸਾਂਭਣੀ ਪੈਣੀ ਹੈ, ਹਨਾ?
ਹਾਂ, 3 ਤੋਂ 4 ਮਹੀਨੇ ਲਈ ਵੀ ਸਾਂਭ ਕੇ ਟੀਕਾ ਲੈਂਦੀ ਹੈ ਜੀ।
ਹਾਂ, ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ।
90238 ਜੀ,
90238
68226 ਜੀ।
68226, 90238 68226।
ਹਾਂਜੀ, 26 ਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਚਾਰੇ ਨਗਾਂ ਦੇ ਵਿੱਚੋਂ ਮਿੱਤਰੋ, ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ। ਤੇ ਆਹ ਮਿੱਤਰੋ ਉਸ ਗਾਂ ਦਾ ਬੱਚਾ ਹੈ। 7-8 ਦਿਨਾਂ ਦੀ ਬਾਈ ਕਹਿੰਦਾ ਵੀ ਸੂਈ ਵੀ ਆ, 13-14 ਲੀਟਰ ਦੁੱਧ ਤਿਆਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਕੋਈ ਵੀ ਨਗ ਮਿੱਤਰੋ ਪਸੰਦ ਆਉਂਦਾ ਤਾਂ ਕਰੋ ਬਾਈ ਦੇ ਨਾਲ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।